ਸਭ ਤੋਂ ਪਹਿਲਾਂ ਮੈਂ ਬਠਿੰਡਾ ਦੀ ਸਮੁੱਚੀ ਪ੍ਰੈਸ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕਸ ਮੀਡੀਆ ਦਾ ਤਾਇਰ ਦਿਨੋਂ ਤੁਲਵਾੰਦ ਕਰਦਾ ਹਾਂ ਤੇ ਤੁਹਾਨੂੰ ਸੌਰੀ ਫੀਲ ਕਰਦਾ ਹਾਂ ਕਿ ਅਸੀਂ ਪ੍ਰੈਸ ਕਾਨਫਰੰਸ ਕਰਨ ਦੇ ਵਿੱਚ ਥੋੜਾ ਜਿਹਾ ਲੇਟ ਹੋਏ ਹਾਂ ਤੇ ਇਹ ਜਿਹੜੀ ਪ੍ਰੈਸ ਹੈ ਏ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ ਜਿਨ੍ਹਾਂ ਨੇ ਅੱਜ ਤੱਕ ਸਾਰਾ ਕੁਝ ਸਿਸਟਮ ਨੂੰ ਠੀਕ ਕਰਕੇ ਰੱਖਿਆ ਆਮ ਪੰਜਾਂ ਅੰਗੂਲਕਾਂ ਦੀਆਂ ਨਹੀਂ ਹੁੰਦੀਆਂ ਤੇ ਫਿਰ ਮੈਂ ਸਾਰੀ ਪ੍ਰੈਸ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਸਮੁੱਚੀ ਪਾਰਟੀ ਵੱਲੋਂ ਤੇ ਸਾਡੇ ਵਕੀਲ ਐ ਲਖਣਪਾਲ ਜੀ ਜੋ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ। ਪਤਲਾ ਸਾਹਿਬ ਜੋ ਸਾਡੀ ਪਾਰਟੀ ਦੇ ਜਨ ਸੈਕਟੀ ਹੈ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ। ਜੈ ਸਿੰਘ ਜੀ ਇਹ ਵੀ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ। ਤੇ ਸਾਡੇ ਨਾਲ ਜਗਦੇਵ ਸਿੰਘ ਜੀ ਰਾਏਪੁਰ ਫੌਜੀ ਸਾਹਿਬ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਤਕਬਾਖਤ ਮਿਲਨ ਗਏ ਸੀ ਤੇ ਇਸ ਟਾਈਮ ਬਾਬਾ ਸਤਨਾਮ ਸਿੰਘ ਜੀ ਜੋ ਸਾਡੇ ਧਾਰਮਿਕ ਵਿੰਗ ਦੇ ਪ੍ਰਧਾਨ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਤੇ ਜਸਵੰਤ ਸਿੰਘ ਜੀ ਚੀਮਾ ਜੋ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਬੀਬੀ ਸਾਧ ਜੀਆ ਬੇਗਮ ਜੀ ਜੋ ਸਾਡੇ ਸੀਨੀਅਰ ਆਗੂ ਨੇ ਬੀਬੀਆਂ ਦੇ ਉਹ ਵੀ ਸਾਡੇ ਨਾਲ ਹਾਜ਼ਰ ਹੈ ਤੇ ਬਾਬਾ ਲੱਛਾ ਸਿੰਘ ਜੀ ਲੰਗ ਸਿੰਘ ਤੇ ਅਮਰਤਪਾਲ ਸਿੰਘ ਜੀ ਅੱਜ ਅਸੀਂ ਇੱਕ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਆ ਕਿ ਭਾਈ ਅਮਰਤਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਬ ਤੋਂ ਯਾਦ ਤੌਰ ਤੇ ਬਣੇ ਆ ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ ਐਨਐਸਐਲਾਈਸੀ ਗੈਰਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ ਉਹ 197000 ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸਬੋਧਨ ਕੀਤਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਪਹਿਲਾਂ ਗੈਰਕਾਨੂੰਨੀ ਕੰਮ ਸੀ ਉਹਨੂੰ ਜੇਲ੍ਹ 'ਚ ਡਕਣਾ ਨਹੀਂ ਚਾਹੀਦਾ ਸੀ ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾ ਕਰਕੇ ਉਨ੍ਹਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸਵਰਚ ਪਾਉਣੀ ਚਾਹੀਦੀ ਸੀ ਹੁਣ ਮੈਨੂੰ ਦੱਸੋ ਰੱਬ ਦੇ ਕਰ ਦੇਰਤਾ ਹੈਗਾ ਅੰਦੇਰ ਨਹੀਂ ਹੈ ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ ਭਾਜਪੀ ਮਿਲ ਕੇ ਉਹਨਾਂ ਨੇ ਐਨਐਸਏ ਲਾਈ ਹੈ ਐਨਐਸਏ ਪੰਜਾਬ ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਗੈਰ ਲੱਗ ਹੀ ਨਹੀਂ ਸਕਦੀ ਗਈ ਕੋਈ ਸਟੇਟ ਦੂਜੀ ਚਾਕੇ ਐਨਐਸਏ ਨਹੀਂ ਲਾ ਸਕਦਾ ਤੇ ਫੇਰ ਨਾਮਰਤਪਾਲ ਦੇ ਘਰੋਂ ਨਾ ਬੰਬ ਫੜਿਆ ਗਿਆ ਸੀ ਨਾ ਤੋਂ ਫੜੀ ਗਈ ਸੀ ਨਾ ਉਹਦੇ ਕੋਲ ਪਰਮਾਣੂ ਫੜਿਆ ਗਿਆ ਸੀ ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ ਉਹ ਨਸ਼ੇ ਛਡਾਉਂਦਾ ਸੀ ਅੰਮ੍ਰਿਤ ਛਕਾਉਂਦਾ ਸੀ ਜੋ ਸਾਡੀ ਪਾਲਿਸੀ ਸੀ ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨ ਮਤਾਵਾ ਦੀ ਸੋਧ ਦਿੱਤਾ ਸੀ ਜਾਤ ਪਾਤ ਤੋਂ ਕੱਢਦਾ ਸੀ ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ ਨਾ ਮੁਸਲਮਾਨ ਨੂੰ ਤੰਗ ਕੀਤਾ ਨਾ ਅਸਾਈ ਨੂੰ ਤੰਗ ਕੀਤਾ ਕਿਸੇ ਨੇ ਤੰਗ ਹੀ ਨਹੀਂ ਕੀਤਾ ਉਹਦੇ ਘਰੋਂ ਫੜੇ ਜ਼ਰੂਰ ਗਏ ਆ ਪੰਜ ਕਕਾਰ ਫੜੇ ਗਏ ਆ ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੀ ਚਾਹੀਦੇ ਆ ਜੇ ਕਾਰ ਪੰਜ ਰੱਖਨੇ ਘਰ ਚੋਂ ਫੜੇ ਜਾਣਾ ਉਹ ਦੇਸ਼ਤਰ ਹੋਈ ਐ ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼ਤਰ ਹੋਈ ਤੁਸੀਂ ਮੰਨਦੇ ਹੋ ਪਰ ਅਸੀਂ ਨਾ ਦੇਸ਼ਤਰ ਹੋਈਆਂ ਅਸੀਂ ਮਾਨਵਤਾਵਾਦੀਆਂ ਅੱਜ ਸਾਬਤ ਹੋ ਗਿਆ ਕੂੜਨ ਖੁੱਟੇ ਨਾਨਕਾ ਔਰ ਸੱਚ ਰਹੀ ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਰ ਗਈ ਐ ਤੇ ਆਪਣਾ ਪੰਜਾਬ ਦਿੱਤ ਗਿਆ ਇੱਕ ਪਾਸੇ ਐਨਐਸਏ ਲਾਉਣ ਵਾਲੇ ਹਾਰਡਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ ਉਹ ਹਰ ਗਿਆ ਇਸ ਕਰਕੇ ਇਹ ਦਿੱਤੀ ਹੈ ਹੁਣ ਤੋਂ ਏਦੂ ਵੱਡਾ ਸਬੂਤ ਕੀ ਹੈ ਜੇ ਕਿਤੇ ਸੰਜੀਤ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਤੇ ਉਹਨੂੰ ਆਪਣੇ ਆਪ ਸੌਂਚ ਚ ਕਾਈ ਜਾਂਦੀ ਹੈ ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ سنگੀਨ ਜ਼ੁਲਮਾਂ 'ਚ ਹੁੰਦੇ ਆ ਉਹ ਨਾ ਤਾਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ ਉਹ ਆਪਣੇ ਪਾਰਟੀ ਪ੍ਰਚਾਰ ਕਰ ਲਈ ਉਹਨੂੰ ਸਮਾਂ ਦੇ ਤਾ ਰਿਲੀਜ਼ ਕੀਤਾ ਤੇ ਭਾਈ ਅਮਰਤਪਾਲ ਨੂੰ ਰਿਲੀਜ਼ ਕਿਉਂ ਕੀਤਾ ਜਿਹੜਾ ਚੋਣ ਲੜ ਰਿਆ ਸੀ ਇਸ ਕਰਕੇ ਆਰਟੀਕਲ 75 ਦੇ ਮੁਤਾਬਕ ਸਾਡਾ ਰਾਈਟ ਬੰਦਾ ਹੈ ਕਿ ਇਹ ਸੌਂ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ ਇਹ ਸਾਡਾ ਜਮਹੂਰੀਅਤ ਹੱਕ ਹੈ ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਪੂਰਾ ਜਨਾਜਾ ਇੰਡੀਅਨ ਸਟੇਟ ਖਰ ਰਹੀ ਹੈ ਜੇ ਦੂਦੇ ਪਾਸੇ ਵੇਖੋ ਜੇ ਅਰਨ ਜੇਤਲੀ ਜੋ ਨਹੀਂ ਰਹੇ ਉਹ ਉਸ ਅਮਰਸਰ ਤੋਂ ਹਾਰ ਜਾਂਦੇ ਆ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ ਹੈ ਇਹ ਕਿਹੜੇ ਕਾਨੂੰਨ ਦੀ ਗੱਲ ਹੈ ਇੱਕ ਚੁਣਿਆ ਹੋਇਆ ਐਮਪੀ ਉਹਨੂੰ ਚੋਂ ਚੱਕਣ ਦਾ ਮੌਕਾ ਨਹੀਂ ਦਿੱਤਾ ਇੱਕ ਰਵਨੀਤ ਮਿੱਟੂ ਉਹ ਲੁਧਿਆਣੇ ਤੋਂ ਚੋਣ ਹਾਰ ਜਾਂਦਾ ਹੈ ਉਹ ਮੈਂਬਰ ਪਾਰਲੀਮੈਂਟ ਨਹੀਂ ਲੈਦਾ ਨਹੀਂ ਤੇ ਉਹ ਹੱਕ ਦੇ ਜੋਰ ਤੇ ਪੰਜਾਬ ਨੂੰ ਚੜਾਉਣ ਲਈ ਸਿੱਖ ਕੌਮ ਨੂੰ ਚੜਾਉਣ ਲਈ ਸਾਡੇ ਪੰਜਾਬ ਦੇ ਜਿੰਨੇ ਵੱਸਦੇ ਲੋਕ ਹੈ ਤੇ ਜੇ ਦੇ ਰਵਨੀਤ ਮਿੱਟੂ ਨੂੰ ਹਰਾਇਆ ਉਥੋਂ ਦੇ ਸਾਰੇ ਲੋਕਾਂ ਨੇ ਰਾਇ ਹਿੰਦੂਆਂ ਨੇ ਵੀ ਹਰਾਇਆ ਮੁਸਲਮਾਨਾਂ ਨੇ ਵੀ ਹਰਾਇਆ ਅਸਾਈਆਂ ਨੇ ਵੀ ਹਰਾਇਆ ਪੰਜਾਬ ਦੇ ਸਾਰੇ ਲੁਧਿਆਣੇ ਦੇ ਸਾਰੇ ਲੋਕਾਂ ਨੇ ਹਰਾਇਆ ਤੇ ਉਹਨੂੰ ਵਜ਼ੀਰ ਬਣਾ ਦੇਣਾ ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ ਸੌਹ ਚੱਕ ਸਕਦਾ ਕਿ ਦਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ 33 ਸਾਲ ਤੋਂ ਬੈਠੇ ਐ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ ਜੇ 18 ਤਰੀਕ ਤੱਕ ਸੌ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਥ ਰਿਆਗੂ ਨਾਲ ਲੈ ਕੇ ਅਸੀਂ ਪੰਜਾਬ ਦੇ ਜੀ ਮინისტრੂ ਮਿਲਾਂਗੇ ਕਿਉਂਕਿ ਉਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅਮਰਤਪਾਲ ਨੂੰ ਅੰਦਰ ਕੀਤਾ ਇਹ ਸਾਡੀ ਗੱਲ ਸੀ ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਈਆਂ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਉਹਨਾਂ ਦੇ ਨੁਮਾਇंदे ਸੀਗੇ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਤੇ ਕਿਉਂਕਿ ਸਾਡਾ ਹੱਕ ਸੀ ਉਹ ਬੁਨਿਆਦੀ ਸੀ ਅਸੀਂ ਕੋਈ ਭੀਖ ਮੰਗਣ ਨਹੀਂ ਗਏ ਸੀ ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ ਜਿਵੇਂ ਕਿ ਆਰਟੀਕਲ 14 19 21 ਦੇ ਮੁਤਾਬਕ ਅਸੀਂ ਬਰਾਬਰ ਆ ਫਰੀडम ਆਫ ਸਪੀਚ ਆ ਫਰੀडम ਆਫ ਐਕਸਪ੍ਰੈਸ਼ਨ ਹੈ ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਂ ਲੜਿਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਦਾ ਨਹੀਂ ਤਾਂ ਅਗਲੇ ਦਿਨ ਇਹਨੂੰ ਰਿਹਾ ਕਰ ਦੇਣਾ ਉਹਨਾਂ ਦਾ ਬੜਿਆਦੀ ਹੱਕ ਜਿਹੜਾ ਰਸ਼ੀਦ ਇੰਜੀਨੀਅਰ ਰਸ਼ੀਦ ਆ ਉਹ ਮੈਂਬਰ ਆਫ ਪਾਰਲੀਮੈਂਟ ਬਣਿਆ ਤੇ ਭਾਈ ਉਹ ਪਹਿਲਾਂ ਐਮ ਐਲ ਏ ਸੀ ਸਾਡਾ ਬੜਾ ਵਧੀਆ ਮਿੱਤਰ ਸੀ ਬੜਾ ਇਮਾਨਦਾਰ ਬੰਦਾ ਬੜਾ ਸਾਹੂ ਬੰਦਾ ਉਹ ਵੀ ਜੇਲ੍ਹ ਚ ਬਿਠਿਆ ਉਹਨੂੰ ਵੀ ਸੋਚ ਚ ਕਾਉਣੀ ਚਾਹੀਦੀ ਆ ਇਹ ਸਾਰੇ ਕਾਨੂੰਨੀ ਚਾਰਾ ਜਈ ਜਿਹੜੀ ਸਭ ਤੋਂ ਵੱਡੀ ਆ ਜਿਹੜੀ ਕਾਨੂੰਨ ਬੌਂਦੀ ਇੰਡੀਆ ਦੀ ਪਾਰਲੀਮੈਂਟ ਤੇ ਜਿੱਥੇ ਕਾਨੂੰਨ ਬਣਦੇ ਆ ਕਾਨੂੰਨ ਘੜੇ ਬੈਠਦੇ ਆ ਅੱਜ ਕਾਨੂੰਨ ਤੇ ਬੈਠਣ ਵਾਲੇ ਕਾਨੂੰਨ ਘੜ ਅੱਜ ਜ਼ਾਲਮ ਬਣੇ ਬੈਠੇ ਆ ਉਹ ਆਤਵਾਦ ਫੁਲਾ ਰਹੇ ਆ ਉਹ ਰੈਡਿਕਲ ਰੁਪਈਆ ਅਪਣਾ ਰਹੇ ਆ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਤੇ ਜਦੋਂ ਕਾਨੂੰਨ ਦੀ ਵੱਡੀ ਜਿਹੜੀ ਚੋਣ ਆ ਉਹ ਪਾਰਲੀਮੈਂਟ ਦੀ ਚੋਣ ਅਮਰਪਾਲ ਜਿੱਤੀ ਗਿਆ ਤੇ ਇਹ ਤੋਂ ਅਗਰੀ ਗੱਲ ਤਾਂ ਹੋ ਰਹੀ ਨਹੀਂ ਜੱਸੀ ਕਾਨੂੰਨ ਦੇ ਵਿੱਚ ਕਾਨੂੰਨ ਬਣਦੇ ਆ ਜਿੱਤੇ ਕਾਨੂੰਨ ਘੜਿਆ ਉਹ ਤੋੜ ਦੋ ਜਿੱਤ ਗਿਆ ਇਸ ਕਰਕੇ ਉਹ ਕਾਨੂੰਨ ਦੇ ਰੱਖ ਕਾਨੂੰਨ ਨੂੰ ਆਪਣੇ ਮੰਨ ਰਹੇ ਤੇ ਇਹ ਭਾਈ ਅਮਰਤਪਾਲ ਤੇ ਸਾਰੇ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਤੇ ਅਸੀਂ ਪੰਜਾਬ ਦੇ ਵਿੱਚ ਪੀਸ ਚਾਹਣਾ ਚਾਹੁੰਦੇ ਆ ਇੱਕ ਮੈਂ ਤੁਹਾਨੂੰ ਕਹਿਣਾ ਇਹ ਜਿਹੜੇ ਲੀਡਰ ਹੈ ਨਾ ਇਹ ਪੰਥ ਦਾ ਕੰਮ ਕਰਦੇ ਆ ਨਾ ਪੰਜਾਬ ਦਾ ਕਰਦੇ ਆ ਨਾ ਵਪਾਰੀਆਂ ਦੀ ਗੱਲ ਸੁਣਦੇ ਆ ਨਾ ਮਜ਼ਦੂਰਾਂ ਦੀ ਗੱਲ ਸੁਣਦੇ ਆ ਨਾ ਆਪਣੀ ਕੌਮ ਦੀ ਗੱਲ ਸੁਣਦੇ ਆ ਨਾ ਸੋਸ਼ਲ ਮੀਡੀਆ ਤੇ ਜ਼ੁਲਮ ਹੋਈ ਜਾਂਦਾ ਉਹਨਾਂ ਤੇ نیٹ ਬੰਦ ਕਰ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ ਡੈਮੋਕ੍ਰੇਸੀ ਦੇ ਪਿੱਲਰ ਦੇ ਉੱਤੇ ਬਹੁਤ ਵੱਡਾ ਧੱਬਾ ਲਾ ਦਿੱਤਾ ਜਾਂਦਾ ਜੇ ਭਾਈਏ ਤੁਹਾਡੇ ਚੈਨਲ ਬੰਦ ਕਰ ਦਿੰਦੇ ਆ ਵੱਧ ਸੈਟਾ ਤੁਹਾਡੀ ਬੰਦ ਕਰ ਦਿੰਦੇ ਆ ਤੇ ਫਿਰ ਇਹ ਜਮਹੂਰੀਅਤ ਦਾ ਕਤਲ ਕਰਨ ਨਾ ਕੌਣ ਆਲੇ ਉਹੀ ਪਾਰਲੀਮੈਂਟ ਜਿਹੜੇ ਕਾਨੂੰਨ ਬਣਾਉਂਦੀ ਆ ਤੇ ਫਿਰ ਮੈਂ ਅੱਜ ਪੂਰੀ ਦੁਨੀਆ ਨੂੰ ਕਹਿਣਾ ਚਾਹਣਾ ਹੈ ਕਿ ਅੱਜ ਸਾਰੀ ਦੁਨੀਆ ਵੇਖੇ ਇਹ ਆਵਾਜ਼ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚੋਂ ਉੱਠ ਰਹੀ ਆ ਤੇ ਇਹ ਆਵਾਜ਼ ਬਹੁਤ ਵੱਡੀ ਉੱਠੂਗੀ ਤੇ ਇਸ ਕਰਕੇ ਇੰਡੀਆ ਦਾ ਅੱਜ ਬਿਲਕੁਲ ਜਮਹੂਰੀਅਤ ਦਾ ਜਨਾਜ਼ਾ ਨਿਕਲ ਗਿਆ ਜਿਹੜੇ ਅਮਰਤਪਾਲ ਨੂੰ ਉਹ ਨਹੀਂ ਕਰਦਾ ਆਪਣੀ ਸੋਚ ਵਿੱਚ ਕਹਿੰਦਾ ਕਿ ਇਹ ਤੇ ਚੀਜ਼ ਸਮਝੋ ਹਾਂ ਆਸੀ ਪੰਜਾਬ ਦੇ ਮਸਲਤ ਨੂੰ ਮਿਲਾਂਗੇ ਉਸ ਤੋਂ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਐਫਰਟ ਕਿਉਂ ਨਹੀਂ ਕਰਦੇ ਹੈਗੇ ਅਸੀਂ ਉਸ ਤੋਂ ਵੱਡੀ ਜਗ੍ਹਾ ਤੇ ਰਾਸ਼ਟਰਪਤੀ ਨੂੰ ਮਿਲਿਆ ਹੈ ਤੇ ਫੇਰ ਉਹਦੀ ਤੋਖ ਨਹੀਂ ਰਹਿ ਜਾਂਦੀ ਕਿ ਵੀ ਰਾਸ਼ਟਰਪਤੀ ਇਸ ਦੇ ਨੋਟਿਸ ਲੈਂਦੇ ਆ ਕਿ ਨਹੀਂ ਲੈਂਦੇ ਤੇ ਇਸ ਕਰਕੇ ਉਦੋਂ ਬਾਅਦ ਕਿਉਂਕਿ ਇਹਨਾਂ ਦੋਨਾਂ ਨੇ ਮਿਲ ਕੇ ਗੇਮ ਖੇਡੀ ਆ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਮਿਲ ਕੇ ਆਪਦੀ ਗੱਲ ਰੱਖਾਂਗੇ ਅੱਛਾ ਤੁਸੀਂ ਰਾਸ਼ਟਰਪਤੀ ਦੇ ਰੂਪ ਵਿੱਚ ਮਿਲ ਕੇ ਆਇਆ ਹੈਗਾ ਇਹ ਕੀ ਗੱਲ ਬਾਤ ਹੈ ਜਿਹੜੇ ਬਥਰੇ ਬੰਦੇ ਉਹਨਾਂ ਦੀ ਗੱਲ ਬਾਤ ਆ ਵੀ ਸਾਡਾ ਰਾਈਟ ਹੈਗਾ ਆਰਟੀਕਲ 75 ਦੇ ਤਹਿਤ ਸਾਡਾ ਰਾਈਟ ਬਣਦਾ ਤੇ ਅਸੀਂ ਕਹਿੰਦੇ ਜੇ ਰਵਨੀਤ ਮਿੱਟੂ ਤੇ ਹੋਰ ਸਾਰੇ ਸੋਚ ਸਕਦੇ ਆ ਜੇ ਆਰਟੀਕਲ 14 19 ਕੀ ਦੇ ਮੁਤਾਬਕ ਬਰਾਬਰਤਾ ਤੇ ਇਸ ਕਰਕੇ ਉਹਦੇ ਤੇ ਕੋਈ ਇਲਜ਼ਾਮ ਹੀ ਨਹੀਂ ਬਣਦਾ ਇਸ ਕਰਕੇ ਗੈਰ ਕਾਨੂੰਨੀ ਉਹਦੇ ਤੇ ਜ਼ੁਲਮ ਕਰਕੇ ਉਹਨੂੰ ਅੰਦਰ ਰੱਖਿਆ ਹੋਇਆ ਹੈ ਤੇ ਉਹਨਾਂ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣ ਲਈ ਐ ਤੇ ਮੈਮੋਰੰਡਮ ਸਾਨੂੰ ਲੈ ਕੇ ਰিসিਵ ਕਰਕੇ ਕਾਪੀ ਇੰਗਲਿਸ਼ ਦੀ ਤੇ ਇੱਕ ਪੰਜਾਬੀ ਦੀ ਸਾਨੂੰ ਦੇ ਦਿੱਤੀ ਐ ਕਰਨੇ ਪੈਣਾ ਸੱਤ-ਸੱਤ ਰਹਿੰਦਾ ਛੂਟ-ਛੂਟ ਰਹਿੰਦਾ ਸਰ ਸੂਰ ਸਾਹਿਬ ਪ੍ਰਸ਼ਾਸਨ ਦੀ ਗੱਲ ਕਰੀਏ ਕਿ ਕਿ ਇਹਨਾਂ ਵੱਲੋਂ ਜਿਹੜਾ ਹੈਗਾ ਅਮਰਪਾਲ ਦੀ ਰਿਹਾਈ ਸੰਬੰਧੀ ਬਣਾ ਕਾਗਜ਼ਬੰਦ ਕਰਤੀਆਂ ਜਾਣਾ ਕਿ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿਸੇ ਤਰ੍ਹਾਂ ਵੇਖੋ ਸਾਡਾ ਡਿਊਟੀ ਬਣਦੀ ਆ ਕਿ ਸਾਡਾ ਮੈਂਬਰ ਆਫ ਪਾਰਲੀਮੈਂਟ ਜੇ ਅਸੀਂ ਇਹ ਇਹ ਕਈਏ ਪਰਿਵਾਰ ਨੂੰ ਜੇ ਅਸੀਂ ਤੁਹਾਡੇ ਲਈ ਆ ਕਰ ਲੈਣੇ ਛੋਟੀਆਂ ਗੱਲਾਂ ਹੁੰਦੀਆਂ ਉਹਨਾਂ ਨੇ ਆਪਣਾ ਕੰਮ ਤੇ ਪੰਜਾਬ ਲਈ ਜਿਹੜਾ ਕੰਮ ਕੀਤਾ ਸਾਡੀ ਆਪਣੀ ਰੋਟੀ ਹੈ ਆਪ ਮੁਹਾਰੇ ਹੀ ਇਹ ਸਾਰਿਆਂ ਨੂੰ ਇਸ ਮਦਦ ਨੂੰ ਉਠਾਉਣਾ ਚਾਹੀਦਾ ਹੈ ਉਹਨਾਂ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚ ਸਾਡਾ ਜਸਪ੍ਰੀਤ ਸਿੰਘ ਵਕੀਲ ਹੈ ਤੇ ਹੋਰ ਹਿਊਮਰਿਸ ਜਤਬੰਦੀਆਂ ਠਾ ਰਹੀਆਂ ਤੇ ਭਾਈ ਸਰਵਜੀਤ ਸਿੰਘ ਜਿਨ੍ਹਾਂ ਨੂੰ ਬਹੁਤ ਵੱਡੀ ਬਹੁਮਤ ਦੇ ਨਾਲ ਜਿਤਾ ਕੇ ਉਹਨੂੰ ਪਾਰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਹੈ ਤੇ ਫਿਰ ਭਾਈ ਉੰਨਾ ਨਹੀਂ ਵਾਝਾ ਤੀ ਤੇ ਸਾਡਾ ਵੈਸੇ ਡਿਊਟੀ ਬਣਦੀ ਆ ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ ਮੈਂ ਥੋੜਾ ਕੀ ਕਹਿਣਾ ਚਾਹੁੰਦਾ ਜੇਕਰ ਤੁਸੀਂ ਹਾਂ ਮੈਂ ਲਖਨ ਸਿੰਘ ਲਖਨਪਾਲ ਐਡਵੋਕੇਟ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਮਿਲਦੇ ਉਸ ਦਾ ਦਸਤਖਤ ਦਸਪੰਸ ਸਿੰਘ ਕਾਂਸ ਸਿੰਘ ਬਾਰੇ ਦੀ ਵਾਹਿਦੇ ਵਿੱਚ ਰਾਸ਼ਟਰਪਤੀ ਨੂੰ ਮਿਲਣ ਦਾ ਥੋੜੀ ਬਹੁਤ ਕੁਐਸਚਨ ਪੁੱਛਿਆ ਗਿਆ ਸੀ ਕਿ ਕਾਨੂੰਨੀ ਚਾਰਜ ਵੀ ਕਰ ਰਹੇ ਹਨ ਕਿਉਂਕਿ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਆ ਉਹ ਬ੍ਰਿਟਿਸ਼ ਪਾਰਟ ਆਫ ਦੀ ਸਟੇਟ ਗਵਰਨਮੈਂਟ ਫਿਰ ਸੈਂਟਰ ਗਵਰਨਮੈਂਟ ਨੂੰ ਲੌਂਗ ਵੀ ਆ ਗਿਆ ਇਹਦਾ ਲੈਣ ਸਕੋਟੀ ਇੱਕ ਤਰ੍ਹਾਂ ਦਾ ਹੈ ਉਹਦੇ ਵਿੱਚ ਦੋਨੀਆਂ ਸਰਕਾਰਾਂ ਦੀ ਪੂਰੀ ਮੂਲੀ ਭੂਮਿਕਾ ਹੁੰਦੀ ਹੈ ਪੰਜਾਬ ਦੀ ਗਵਰਨਮੈਂਟ ਨੇ ਸਿਰਫ ਜਿਹੜਾ ਕੇਸ ਬਣਦਾ ਸੀ ਭਾਈ ਸਾਹਿਬ ਉੱਤੇ ਸਿਰਫ 751 ਦਾ ਕੇਸ ਬਣਦਾ ਸੀਗਾ ਪੰਜਾਬ ਸਰਕਾਰ ਨੇ ਸ਼ਿਫਾਰਿਸ਼ ਕੀਤੀ ਤੇ ਸੈਂਟਰ ਗਵਰਨਮੈਂਟ ਨੇ ਉਹ ਚਾਹੁੰਦੀ ਸੀ ਵੀ ਪੰਜਾਬ ਦਾ ਮਹੌਤਵਨਾਕ ਕੀਤਾ ਜਾਵੇ ਇੱਕ ਉਹ ਇਨਸਾਨ ਜੋ ਨਸ਼ਿਆਂ ਦੇ ਖਿਲਾਫ ਸਿੱਖੀ ਦਾ ਪ੍ਰਚਾਰ ਕਰ ਰਿਹਾ ਜੋ ਸਿੱਖੀ ਤੋਂ ਟੁੱਟੇ ਹੋਏ ਬੰਦੇ ਨੇ ਜਾਂ ਭੜਕ ਗਏ ਨੇ ਉਹਨਾਂ ਨੂੰ ਦੁਬਾਰਾ ਸਿੱਖੀ ਦੇ ਰਾਹ ਤੇ ਲੈ ਕੇ ਆ ਰਹੇ ਨੇ ਜਿਹੜੇ ਸਾਡੇ ਵਰਗੇ ਜਿਹੜੇ ਸਹਿਤਾਰੀ ਸਿੱਖ ਨੇ ਉਹਨਾਂ ਨੂੰ ਅਮਰ ਪਾਂਚ ਕਰ ਰਹੇ ਨੇ ਉਹਨਾਂ ਦਾ ਇਹ ਜਰੂਰ ਸੀਗਾ ਇਹ ਪੰਜਾਬ ਗਵਰਨਮੈਂਟ ਨੂੰ ਮੁੱਖ ਮੰਤਰੀ ਪੰਜਾਬ ਨੂੰ ਪਸੰਦ ਨਹੀਂ ਸੀ ਬੀਜੇਪੀ ਗਵਰਨਮੈਂਟ ਨੂੰ ਪਸੰਦ ਨਹੀਂ ਸੀ ਤਾਂ ਉਹਨਾਂ ਤੇ ਜਿਹੜਾ ਨੈਸ਼ਨਲ ਸੈਕੂਰਿਟੀ ਐਕਟ ਲਾਇਆ ਗਿਆ ਉਸ ਤੋਂ ਬਾਅਦ ਵੱਡੀ ਗੱਲ ਇਹ ਹੋਈ ਜੇ ਨੈਸ਼ਨਲ ਸਿਕਿਉਰਿਟੀ ਐਕਟ ਨੂੰ ਬੰਦਾ ਤਾਂ ਵਿਦਨ 3 ਵੀਕ ਤਿੰਨ ਹਫ਼ਤਿਆਂ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਇੱਕ ਐਡਵਾਈਜ਼ਰੀ ਕਮੇਟੀ ਬਣਦੀ ਹੁੰਦੀ ਆ ਉਹਨੇ ਦੱਸਣਾ ਹੁੰਦਾਗਾ ਵੀ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਅਸੀਂ ਮੇਡ ਆਊਟ ਕੀਤਾਗਾ ਉਹਦਾ ਖਤਰਾ ਕੀ ਹੈ ਜਿਹੜਾ ਭਾਈ ਸਾਹਿਬ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਸੀਗਾ ਉਹਦਾ ਸਾਡੇ ਦੇਸ਼ ਨੂੰ ਕੀ ਖਤਰਾ ਸੀ ਅੱਜ ਤੱਕ ਕੋਈ ਰਿਪੋਰਟ ਪੇਸ਼ ਨਹੀਂ ਕਰ ਸਕੇ ਇਟ ਮੀਨਸ ਉਹ ਫੇਲ्युअर ਹੋ ਗਏ ਤੇ ਤਿੰਨ ਵੀਕਸ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਰਿਪੋਰਟ ਨਹੀਂ ਪੇਸ਼ ਕਰਦੇ ਤਾਂ ਆਲਰੇਡੀ ਹੋਈ ਉਹਨੂੰ ਉਹ ਵਿਕੇਟ ਹੋ ਜਾਣਾ ਸੀਗਾ ਤਾਂ ਇਹ ਜਿਹੜੇ ਜਿੰਨਾ ਕਾਨੂੰਨ ਲਗਾਇਆ ਗਿਆ ਹੈਗਾ ਕਾਨੂੰਨ ਦੀ ਪਾਲਣਾ ਭਾਈ ਸਾਹਿਬ ਨਹੀਂ ਸਾਡੀ ਇਹ ਸਰਕਾਰਾਂ ਨੇ ਉਹ ਨਹੀਂ ਕਰ ਰਹੀਆਂ ਇਹ ਸਾਰੀਆਂ ਗੱਲਾਂ ਅਸੀਂ ਰਾਸ਼ਟਰਪਤੀ ਦੇ ਇਤਿਹਾਸ ਲੈਂਦਿਆਂ ਗਈਆਂ ਨੇ ਸਾਨੂੰ ਪੂਰੀ ਹੋਪ ਆ ਪੂਰੀ ਉਮੀਦ ਆ ਕਿ ਜਿਵੇਂ ਹੋਰ ਪਾਰਲੀਮੈਂਟ ਸਾਰੇ ਸੋਚ ਚੱਕਣਗੇ ਭਾਈ ਸਾਹਿਬ ਵੀ ਸੋਚ ਚੱਕਣਗੇ ਤਫਿਕ ਰਿਤੇ ਚਾਰੇ ਦਰਵਾਜੇ ਕਿਹਾ ਵੀ ਸੀਐਮ ਸਾਹੂ ਨੂੰ ਤੱਕ ਪਹੁੰਚ ਲਾਂਗੇ ਬਾਕੀ ਜੋ ਵੀ ਪ੍ਰੋਗਰਾਮ ਹੋਊਗਾ ਉਹ ਪਰਿਵਾਰ ਦਾ ਮਿਲ ਕੇ ਪੈਸਾ ਨਾਲ ਮਿਲ ਕੇ ਜਿੰਮੀ ਵੀ ਹੋਊਗਾ ਅੰਮ੍ਰਿਤਪਾਲੀ ਦੇ ਪਾਸੇ ਕੀਤਾ ਜਾਊਗਾ ਅਚਰੂਜੀ ਸਾਹਿਬ ਜੀ ਕਦੋਂ ਰਾਸ਼ਟਰਪਤੀ ਕੋਲ ਗਏ ਸਕੀਨੇ ਬੰਦੇ ਸੀ ਟੋਟਲ ਸਾਡਾ 21 ਮੈਂਬਰ ਦੀ ਵਾਪਸ ਸੀਗਾ ਜੀ ਬਾਅਦ ਦੇ ਵਿੱਚ ਜਦੋਂ ਰਾਸ਼ਟਰਪਤੀ ਜੀ ਨੂੰ ਮਿਲਣਾ ਸੀਗਾ ਮੈਂ ਤੇ ਸਰਦਾਰ ਦਸਕਰਨ ਸਿੰਘ ਜੀ ਗਈ ਸੀ ਉਹਨਾਂ ਨਾਲ ਇਸੇ ਬਿਸ਼ੇ ਤੇ ਗੱਲ ਹੋਈ ਸੀ ਕਿਉਂਕਿ ਰਾਸ਼ਟਰਪਤੀ ਸੀਗਾ ਉਹਨਾਂ ਨੂੰ ਦੱਸਣਾ ਜ਼ਰੂਰੀ ਸੀਗਾ ਉਸ ਸਮੇਂ ਦੀ ਘਾਟ ਸੀ ਕਿਉਂਕਿ ਇੰਟਰਨੈਸ਼ਨਲ ਗੈਸਟ ਆਏ ਹੋਏ ਸੀਗੇ ਉਸ ਟਾਈਮ ਟਾਈਮ ਥੋੜਾ 2-3 ਮਿੰਟ ਹੀ ਮਿਲਣਗੇ ਪਰ ਡਿਫਾਈਨ ਅਸੀਂ ਕਲੀਅਰਲੀ ਕਰਤਾ ਸੀਗਾ ਉਹ ਵੀ ਇਸ ਗੱਲ ਤੇ ਚਿੰਤਾ ਸੀ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਸਾਡੇ ਰਾਸ਼ਟਰਪਤੀ ਜੀ ਨੇ ਉਹ ਵੀ ਮਿਨੋਰਟੀ ਤੋਂ ਆਉਂਦੇ ਨੇ ਠੀਕ ਹੈ ਆਦਿਵਾਸੀ ਪਰਿਵਾਰਾਂ ਤੋਂ ਆਉਦੇ ਨੇ ਉਹਨਾਂ ਦੇ ਮਨ ਵਿੱਚ ਵੀ ਇਹ ਗੱਲ ਰਹੀ ਸੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਇਸ ਗੱਲ ਦੀ ਉਮੀਦ ਤੁਹਾਨੂੰ ਇਸ ਤੇ ਗੱਲ ਦੀ ਉਦੋਂ ਉਮੀਦ ਪੈਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਗੱਲ ਦਾ ਸਾਡੇ ਤੇ ਵਿਸ਼ਵਾਸ ਹੈ ਕਿ ਇਹ ਆਊਗਾ ਕਿ ਕਿੰਨੀ ਤਰੀਕ ਨੂੰ ਗਏ ਸੀ ਰਾਸ਼ਟਰਪਤੀ ਸਾਹਿਬ ਕੋਲ ਥਾਣ 12 ਨੂੰ 12 ਨੂੰ ਠੀਕ